ਮੇਰੇ ਇੱਕ ਨਿੱਕੀ ਜਿਹੀ ਹੋਰ ਘਟਨਾ ਯਾਦ ਆਈ, ਉਹ ਸਾਡੀ ਅਗਵਾਈ ਕਰੇਗੀ। ਬਾਬਾ ਬੰਦਾ ਸਿੰਘ ਬਹਾਦਰ ਨੂੰ ਫਰੁਖਸ਼ੀਅਰ ਬਾਦਸ਼ਾਹ ਸ਼ਹੀਦ ਕਰਦਾ 1716 ਈਸਵੀ ਵਿੱਚ। ਉਹ ਤੋਂ ਬਾਅਦ ਨਾ ਬਹੁਤ ਸਾਰੇ ਸਿੱਖਾਂ ਨੂੰ ਕੈਦ ਕਰ ਲੈਂਦਾ ਹੈ। ਤੇ ਉਹਨੂੰ ਪਤਾ ਲੱਗਾ ਵੀ ਸਿੱਖ ਬੜੇ ਈਮਾਨ ਦੇ ਪੱਕੇ ਨੇ, ਧਰਮੀ ਬੜੇ ਨੇ, ਸੰਤੋਖੀ ਬੜੇ ਨੇ, ਸਬਰ ਵਾਲੇ ਬੜੇ ਨੇ, ਇਹਨਾਂ ਦੇ ਗੁਰੂ ਨੇ ਬਹੁਤ ਉੱਚੀਆਂ ਸੱਚੀਆਂ ਸਿੱਖਿਆਵਾਂ ਦਿੱਤੀਆਂ। ਕਹਿੰਦਾ ਵੀ ਇਹਨਾਂ ਨੂੰ ਮੈਂ ਪਰਖਣਾ ਹੈ। ਉਹ ਕਹਿੰਦਾ ਵੀ ਚਾਰ ਅਲੱਗ-ਅਲੱਗ ਉਮਰਾਂ ਦੇ ਸਿੱਖਾਂ ਨੂੰ ਬੰਦੀ ਬਣਾਓ। ਚਾਰ ਅਲੱਗ-ਅਲੱਗ ਉਮਰਾਂ ਦੇ ਸਿੱਖ ਬੰਦੀ ਬਣਾ ਲਏ। ਇੱਕ ਬਿਲਕੁਲ ਨਿੱਕਾ ਬੱਚਾ ਹੈ, 3-4 ਕੁ ਸਾਲ ਦਾ, ਇੱਕ ਭਰ ਜਵਾਨ ਹੈ 25 ਕੁ ਸਾਲ ਦਾ, ਇੱਕ ਅਧਖੜ ਉਮਰ ਦਾ ਹੈ 40-45 ਦੇ ਨੇੜੇ ਤੇੜੇ ਦਾ, ਇੱਕ ਬਜ਼ੁਰਗ ਹੈ 70-75 ਸਾਲ ਦਾ। ਚਾਰ ਉਮਰਾਂ ਦੇ ਗੁਰਸਿੱਖ ਜੇਲ੍ਹ ਵਿੱਚ ਸੁੱਟ ਦਿੱਤੇ ਗਏ। ਇੱਕ ਹਫ਼ਤਾ ਬਿਲਕੁਲ ਭੁੱਖੇ ਰੱਖੇ ਗਏ, ਸਿਰਫ ਪਾਣੀ ਦਿੱਤਾ, ਰੋਟੀ ਦਾ ਇੱਕ ਟੁਕੜਾ ਨਹੀਂ ਦਿੱਤਾ। ਸਵੇਰੇ ਰੋਟੀ ਖਾ ਲਓ, ਦੁਪਹਿਰ ਦੀ ਨਾ ਖਾਓ, ਸ਼ਾਮ ਨੂੰ ਬੰਦੇ ਨੂੰ ਬਹੁਤ ਤੇਜ਼ ਭੁੱਖ ਲੱਗਦੀ ਹੈ। ਤੇ 2-4 ਦਿਨ ਨਿਕਲ ਜਾਣ, ਬੰਦਾ ਕਹਿੰਦਾ ਮੇਰੀ ਜਾਨ ਨਿਕਲ ਜਾਏਗੀ, ਕੁਛ ਵੀ ਦੇ ਦਿਓ, ਮੈਨੂੰ ਖਾਣ ਨੂੰ ਦੇ ਦਿਓ। ਹਫ਼ਤਾ ਨਿਕਲ ਗਿਆ, 10 ਦਿਨ ਨਿਕਲ ਗਏ। 11ਵੇਂ ਦਿਨ ਜੇਲ੍ਹ ਦੇ ਵਿੱਚ ਦੋ ਫੁਲਕੇ ਆਏ ਨੇ, ਇੱਕ ਥਾਲੀ ਵਿੱਚ ਸਿਰਫ ਦੋ ਫੁਲਕੇ ਇਕੱਲੇ, ਕੋਈ ਦਾਲ ਨਹੀਂ, ਕੋਈ ਸਬਜ਼ੀ ਨਹੀਂ, ਕੋਈ ਅਚਾਰ ਨਹੀਂ, ਕੁਛ ਵੀ ਨਹੀਂ, ਇਕੱਲੇ ਦੋ ਫੁਲਕੇ। ਹੁਣ ਫਰੁਖਸ਼ੀਅਰ ਦੇ ਅੰਦਰ ਇਹ ਚੱਲਦਾ ਹੈ ਵੀ ਭੁੱਖ ਨਾਲ ਬੇਹਾਲ ਹੈ, ਬੁਰੇ ਹਾਲ ਨੇ, ਭੁੱਖ ਨਾਲ ਤੜਫਦੇ ਹੋਣਗੇ। ਇਹ ਹੁਣ ਚਾਰੇ ਇਹਨਾਂ ਦੋ ਪ੍ਰਸ਼ਾਦਿਆਂ ਪਿੱਛੇ ਲੜਨਗੇ, ਉਹ ਕਹੇਗਾ ਮੈਂ ਖਾਣਾ, ਉਹ ਕਹੇਗਾ ਮੈਂ ਖਾਣਾ। ਪਰ ਨਜ਼ਾਰਾ ਉਲਟ ਹੋ ਗਿਆ ਉੱਥੇ। ਚਾਰ ਫੁਲਕੇ ਅੰਦਰ ਆ ਗਏ ਨੇ, ਉਹ ਪਲੇਟ ਵਿਚਾਲੇ ਪਈ ਹੈ, ਚਾਰੇ ਸਿੱਖ ਉਹਦੇ ਆਲੇ ਦੁਆਲੇ ਬੈਠੇ ਨੇ, ਪਹਿਲਾਂ ਹੀ ਬੈਠੇ ਸਨ, ਵਿੱਚ ਪਲੇਟ ਆ ਗਈ। ਚਾਰਾਂ ਨੇ ਵੇਖਿਆ ਵੀ ਦੋ ਫੁਲਕੇ ਨੇ, ਖਾਣ ਵਾਲੇ ਚਾਰਾਂ ਇਗਨੋਰ ਕਰਤਾ, ਚਾਰਾਂ ਨੇ ਇਗਨੋਰ ਕਰਤਾ ਵੀ ਇੱਕ ਇੱਕ ਵੀ ਨਹੀਂ ਆਣਾ। ਕਾਫੀ ਸਮਾਂ ਜਦੋਂ ਬੀਤ ਗਿਆ, ਹੁਣ ਬਜ਼ੁਰਗ ਸਿਆਣਾ ਸੀ, ਬਜ਼ੁਰਗ ਨੇ ਸੋਚਿਆ ਵੀ ਦੇਖੋ ਅੰਨ ਆਇਆ ਹੈ, ਅਨਾਜ, ਅੰਨ ਨੂੰ ਦੇਵਤਾ ਵੀ ਮੰਨਿਆ ਜਾਂਦਾ, ਅੰਨ ਦਾ ਸਤਿਕਾਰ ਕਰਨਾ ਚਾਹੀਦਾ ਹੈ। ਕੁਝ ਪਲ ਬੀਤ ਜਾਣ ਤੋਂ ਬਾਅਦ ਬਜ਼ੁਰਗ ਨੇ ਉਹ ਥਾਲੀ ਚੱਕੀ ਤੇ ਛੋਟੇ ਬੱਚੇ ਦੇ ਅੱਗੇ ਧਰ ਦਿੱਤੀ। ਕਹਿਣ ਲੱਗੇ, ਬੇਟਾ ਤੂੰ ਬਹੁਤ ਨਿੱਕਾ ਹੈ, ਤੇਰੇ ਅੱਗੇ ਸਾਰੀ ਜ਼ਿੰਦਗੀ ਹੈ, ਤੂੰ ਵੱਡਾ ਹੋਣਾ ਹੈ, ਜ਼ਿੰਦਗੀ ਦੀਆਂ ਜੰਗਾਂ ਲੜਨੀਆਂ ਨੇ, ਆਪਣੀ ਜ਼ਿੰਦਗੀ ਜੀਣੀ ਹੈ, ਇਹ ਪ੍ਰਸ਼ਾਦੇ ਤੂੰ ਛਕ ਲੈ, ਅਸੀਂ ਤੇ ਖਾ ਪੀ ਚੁੱਕੇ ਹਾਂ, ਹੰਢਾ ਚੁੱਕੇ ਹਾਂ ਉਮਰ। 4 ਸਾਲ ਦਾ ਬੱਚਾ। ਦੇਖੋ ਹੁਣ 4 ਸਾਲ ਦੇ ਬੱਚੇ ਨੇ ਕਿਹੜੀ ਕਥਾ ਸੁਣੀ ਹੈ, ਕਿਹੜਾ ਕੀਰਤਨ ਸੁਣਿਆ, ਕਿਹੜੇ ਗੁਰਦੁਆਰਿਆਂ 'ਚ ਦੀਵਾਨ ਲੱਗੇ ਨੇ, ਕਿਹੜੇ ਉਹਨੇ ਕਥਾ ਕੀਰਤਨ ਦਰਬਾਰ ਅਟੈਂਡ ਕੀਤੇ, ਇਹ ਸਿੱਖਿਆ ਉਹਨੂੰ ਕਿੱਥੋਂ ਮਿਲੀ ਹੋਏਗੀ? ਇਹ ਸਿੱਖਿਆ ਉਹਨੂੰ ਘਰ ਦੇ ਵਿੱਚੋਂ ਮਿਲੀ ਹੈ, ਉਹਦੀ ਮਾਂ ਦੇ ਕੋਲੋਂ ਮਿਲੀ ਹੈ, ਉਹਦੇ ਪਰਿਵਾਰ ਵਿੱਚੋਂ ਮਿਲੀ ਹੈ, ਉਹਦੇ ਸੰਸਕਾਰਾਂ ਵਿੱਚੋਂ ਮਿਲੀ ਹੈ। ਉਹਨੇ ਪਤਾ ਕੀ ਆਖਿਆ? ਕਹਿਣ ਲੱਗਾ, ਬਾਪੂ ਮੈਂ ਤੇ ਬਹੁਤ ਨਿੱਕਾ ਹਾਂ, ਮੈਂ ਤੇ ਹਲੇ ਬੜੀ ਜ਼ਿੰਦਗੀ ਕੱਢ ਸਕਦਾ, ਮੈਨੂੰ ਕੋਈ ਪਰਵਾਹ ਨਹੀਂ, ਜੇ ਮੈਂ ਮਰ ਵੀ ਗਿਆ ਤਾਂ ਵੀ ਕੋਈ ਪਰਵਾਹ ਨਹੀਂ, ਮੈਂ ਹਲੇ ਕੌਮ ਲਈ ਕੀ ਕਰਨਾ, ਕੀ ਕਰ ਸਕਦਾ।
ਇਹ ਪ੍ਰਸ਼ਾਦੇ ਤੁਸੀਂ ਵੰਡ ਕੇ ਛਕ ਲਓ। ਉਹ ਕਹਿੰਦੇ ਵੀ ਨਹੀਂ ਬੇਟਾ, ਆਪਾਂ ਕਈ ਦਿਨ ਦੇ ਭੁੱਖੇ ਬੈਠੇ ਹਾਂ, ਤੂੰ ਛਕ ਲੈ। ਉਹ ਕਹਿਣ ਲੱਗਾ, ਮੇਰੀ ਮਾਂ ਨੇ ਮੈਨੂੰ ਸੁਣਾਇਆ ਸੀ ਇਤਿਹਾਸ ਸਾਹਿਬਜ਼ਾਦਿਆਂ ਦਾ, ਹਲੇ 8-10 ਸਾਲ ਪੁਰਾਣੀ ਗੱਲ ਹੈ ਕਿ ਗੁਰੂ ਕੇ ਲਾਲ ਦੋਵੇਂ ਸਾਹਿਬਜ਼ਾਦੇ, ਨਿੱਕੇ ਸਾਹਿਬਜ਼ਾਦੇ ਮੇਰੀ ਹੀ ਉਮਰ ਦੇ ਸਨ। ਉਹਨਾਂ ਨੇ ਵੀ 3 ਦਿਨ ਭੁੱਖੇ ਪਿਆਸੇ ਰਹਿ ਕੇ ਉਹਨਾਂ ਨੇ ਧਰਮ ਨਹੀਂ ਛੱਡਿਆ, ਡੋਲੇ ਨਹੀਂ, ਘਬਰਾਏ ਨਹੀਂ। ਤੇ ਮੈਂ ਵੀ ਤੇ ਫਿਰ ਉਹਨਾਂ ਦਾ ਵੀਰ ਆਂ, ਮੈਂ ਕਿਉਂ ਡੋਲਾਂ ਤੇ ਘਬਰਾਵਾਂ? ਜੇ ਉਹਨਾਂ ਨੇ ਨਹੀਂ ਛਕੇ ਤੇ ਮੈਂ ਵੀ ਕੋਈ ਨਹੀਂ ਛਕਣੇ। ਉਹ ਤਿੰਨੇ ਬੜੇ ਹੈਰਾਨ ਹੋਏ ਤੇ ਨਾਲ ਸ਼ੁਕਰਾਨਾ ਕੀਤਾ ਵੀ ਸੱਚੇ ਪਾਤਸ਼ਾਹ ਸ਼ੁਕਰ ਹੈ ਸਾਡੀ ਸਿੱਖੀ ਦੇ ਬੂਟੇ ਇੰਨੇ ਜ਼ਿਆਦਾ ਖੁਸ਼ਬੂਦਾਰ ਨੇ, ਇੰਨੇ ਫਲੀਭੂਤ ਹੋ ਗਏ, ਘਰ ਘਰ ਦੇ ਵਿੱਚ ਐਸਾ ਬੱਚਾ ਹੋਵੇ। ਉਹ ਥਾਲੀ ਚਲੀ ਗਈ ਨੌਜਵਾਨ ਦੇ ਅੱਗੇ। ਤਿੰਨੇ ਕਹਿਣ ਲੱਗੇ ਵੀ ਤੂੰ ਛਕ ਲੈ, ਤੂੰ ਕੌਮ ਲਈ ਜੰਗ ਯੁੱਧ ਲੜਦੇ ਆ, ਕੌਮੀ ਲੜਾਈ ਲੜਦੇ ਆ, ਤੇਰੀ ਜ਼ਿੰਦਗੀ ਹੈ, ਤੂੰ ਛਕ ਲੈ। ਉਹਨੇ ਰੱਖ ਦਿੱਤਾ ਅਗਲੇ ਅੱਗੇ, ਕਹਿੰਦਾ ਵੀ ਨਹੀਂ, ਮੇਰੇ ਸਰੀਰ 'ਚ ਇੰਨੀ ਸਮਰੱਥਾ ਹੈ, ਮੈਂ ਤੇ ਹੋਰ 2 ਮਹੀਨੇ ਵੀ ਭੁੱਖਾ ਰਹਿ ਕੇ ਸਾਰ ਸਕਦਾ ਹਾਂ, ਭਾਜੀ ਇਹ ਪ੍ਰਸ਼ਾਦਾ ਤੁਸੀਂ ਛਕੋ। ਉਹ ਕਹਿੰਦੇ ਮੈਂ ਵੀ ਸਭ ਕੁਝ ਖਾ ਪੀ ਲਿਆ, ਹੰਢਾ ਲਿਆ, ਮੈਨੂੰ ਵੀ ਬਹੁਤੀ ਲੋੜ ਨਹੀਂ। ਉਹਨੇ ਫੇਰ ਬਜ਼ੁਰਗ ਅੱਗੇ ਰੱਖ ਦਿੱਤਾ ਵੀ ਬਜ਼ੁਰਗੋ ਤੁਸੀਂ ਛਕੋ, ਤੁਹਾਡਾ ਸਰੀਰ ਨਿਢਾਲ ਹੈ, ਤੁਸੀਂ ਕਮਜ਼ੋਰ ਹੋ ਸਕਦੇ ਹੋ, ਤੁਸੀਂ ਪ੍ਰਸ਼ਾਦਾ ਛਕੋ। ਚਾਰੇ ਕਹਿੰਦੇ ਵੀ ਆਪਾਂ ਨਹੀਂ ਛਕਣਾ। ਹੁਣ ਫਿਰ ਬਜ਼ੁਰਗ ਨੇ ਕਿਹਾ ਵੀ ਚਲੋ ਇੱਕ ਕੰਮ ਕਰਦੇ ਹਾਂ, ਵੀ ਇੱਦਾਂ ਤਾਂ ਕਿਸੇ ਨੇ ਵੀ ਨਹੀਂ ਛਕਣਾ, ਆਪਾਂ ਚਾਰੇ ਹੀ ਵੰਡ ਕੇ ਛਕ ਲੈਂਦੇ ਹਾਂ। ਦੋ ਪ੍ਰਸ਼ਾਦਿਆਂ ਦੇ ਚਾਰ ਟੁਕੜੇ ਕੀਤੇ, ਅੱਧਾ ਅੱਧਾ ਪ੍ਰਸ਼ਾਦਾ ਗੁਰੂ ਦਾ ਸ਼ੁਕਰਾਨਾ ਕਰਦਿਆਂ ਛਕ ਲਿਆ ਕਿ ਸਾਡੇ ਗੁਰੂ ਨੇ ਸਾਨੂੰ ਸਿਖਾਇਆ ਵੰਡ ਛਕੋ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਅਰਦਾਸ ਕਰਕੇ, ਸ਼ੁਕਰਾਨਾ ਕਰਕੇ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ, ਇਹ ਸ਼ਬਦ ਪੜ੍ਹ ਕੇ ਪ੍ਰਸ਼ਾਦਾ ਛਕ ਕੇ ਗੁਰੂ ਦਾ ਸ਼ੁਕਰ ਕੀਤਾ ਵੀ ਸੱਚੇ ਪਾਤਸ਼ਾਹ ਤੇਰਾ ਬਹੁਤ ਸ਼ੁਕਰ ਹੈ, ਤੂੰ ਜੇਲ੍ਹ ਦੇ ਵਿੱਚ ਬੈਠਿਆਂ ਨੂੰ ਵੀ ਸਾਨੂੰ ਦੋ ਵਕਤ ਦੀ ਰੋਟੀ ਦਿੱਤੀ ਹੈ। ਕਹਿੰਦੇ ਜਦੋਂ ਇਹ ਖਬਰ ਫਰੁਖਸੀਅਰ ਤੱਕ ਪਹੁੰਚੀ ਨਾ, ਉਹ ਆਪ ਚੱਲ ਕੇ ਆਇਆ ਜੇਲ੍ਹ ਦੇ ਵਿੱਚ ਤੇ ਉਹਨੇ ਆ ਕੇ ਕਿਹਾ ਵੀ ਇਹਨਾਂ ਚਾਰਾਂ ਨੂੰ ਰਿਹਾ ਕਰ ਦਿਓ। ਉਹ ਕਹਿੰਦੇ ਵੀ ਤੈਨੂੰ ਕੀ ਹੋ ਗਿਆ? ਕਹਿੰਦਾ ਮੈਂ ਤੁਹਾਨੂੰ ਪਰਖਿਆ ਸੀ ਵੀ ਮੈਨੂੰ ਨਹੀਂ ਸੀ ਲੱਗਦਾ ਤੁਸੀਂ ਇਸ ਪ੍ਰੀਖਿਆ 'ਚ ਪੂਰੇ ਉਤਰੋਗੇ, ਪਰ ਵਾਕਈ ਤੁਸੀਂ ਗੁਰੂ ਦੇ ਪੱਕੇ ਸਿੱਖ ਹੋ ਤੇ ਪੂਰੇ ਸਿੱਖ ਹੋ ਤੇ ਸਿਦਕੀ ਸਿੱਖ ਹੋ। ਵਾਕਈ ਜੇ ਕੋਈ ਚੇਲਾ ਆਪਣੇ ਗੁਰੂ ਦਾ ਇੰਨਾ ਸਤਿਕਾਰ ਕਰਦਾ, ਇੰਨਾ ਬਚਨ ਕਮਾਉਂਦਾ, ਉਹ ਜੇਲ੍ਹ ਵਿੱਚ ਲਿਆਉਣ ਯੋਗ ਨਹੀਂ, ਉਹ ਤੇ ਪੂਜਣ ਯੋਗ ਹੁੰਦਾ ਹੈ। ਇਹ ਸਾਡਾ ਕਿਰਦਾਰ ਰਿਹਾ ਹੈ, ਅਸੀਂ ਇਸ ਕਿਰਦਾਰ ਦੇ ਮਾਲਕ ਰਹੇ ਹਾਂ। ਤੇ ਅੱਜ ਦੇ ਹਾਲਾਤ ਵੇਖ ਲਈਏ ਆਪਾਂ ਸਿੱਖਾਂ ਦੇ ਕਿੱਧਰ ਨੂੰ ਜਾਂਦੇ ਨੇ। ਕਿਤੇ ਲੰਗਰ ਲੱਗਿਆ ਹੋਵੇ ਨਾ, ਪਕੌੜਿਆਂ ਵਾਲੀ ਟੋਕਰੀ ਲੱਭਦੀ ਨਹੀਂ, ਉਹ ਖੋਹ ਖੋਹ ਕੇ ਖਾਲੀ ਕਰਕੇ ਸੁੱਟ ਦਿੰਦੇ ਨੇ। ਸਾਡੇ ਘਰਾਂ ਦੀਆਂ ਬਹੁਤੀਆਂ ਬੀਬੀਆਂ, ਮਾਤਾ, ਮਾਈਆਂ, ਭੈਣਾਂ, ਇੱਥੇ ਦਾ ਤਾਂ ਮੈਨੂੰ ਨਹੀਂ ਪਤਾ, ਆਪਣੇ ਵਾਲੇ ਪਾਸੇ ਟਿਫਨ ਲਿਜਾਣ ਪਿੱਛੇ, ਘਰ ਲਿਜਾਣ ਪਿੱਛੇ, ਪਾਰਸਲ ਲਿਜਾਣ ਪਿੱਛੇ ਲੰਗਰ ਵਿੱਚ ਲੜ ਪੈਂਦੀਆਂ ਨੇ।
ਆਪਾਂ ਕਿੱਥੇ ਪਹੁੰਚ ਗਏ ਹਾਂ, ਕਿੱਥੋਂ? ਅਸੀਂ ਤੇ ਵੰਡਣ ਵਾਲੇ ਸਾਂ, ਆਪਾਂ ਤੇ ਦੁਨੀਆ ਨੂੰ ਰਜਾਇਆ ਹੈ, ਪਰ ਦੂਜੇ ਪਾਸੇ ਸਾਡੇ ਆਪਣੇ ਢਿੱਡ ਨਹੀਂ ਭਰਦੇ। ਅਸੀਂ ਸੋਚਦੇ ਵੀ ਗੁਰਦੁਆਰੇ ਚੋਂ ਲੈ ਜਾਓ 3 ਦਿਨ ਦਾ, ਹਾਂ ਵੀ 3 ਦਿਨ ਬਾਅਦ ਤਾਂ ਭੁੱਖ ਨਹੀਂ ਨਾ ਲੱਗਣੀ, 3 ਦਿਨ ਬਾਅਦ ਫਿਰ ਕਿਤੇ ਹੋਰ ਜਾਵਾਂਗੇ। ਸੋਚ ਜਦੋਂ ਬਾਣੀ ਤੋਂ, ਗੁਰੂ ਤੋਂ, ਸ਼ਬਦ ਤੋਂ ਟੁੱਟਾਂਗੇ, ਸੋਚ ਵਿੱਚ ਆਪੇ ਹੀ ਨਿਘਾਰ ਹੋਣਾ ਸ਼ੁਰੂ ਹੋ ਜਾਂਦਾ ਹੈ। ਬੰਦਾ ਨਿੱਕੀ ਨਿੱਕੀ ਗੱਲ ਤੇ ਮਾਰ ਖਾ ਜਾਂਦਾ ਹੈ। ਤਾਂ ਮਹਾਰਾਜ ਨੇ ਕਿਹਾ, ਕਹਿੰਦੇ ਉਹ ਸ਼ਬਦ ਸੁਣਿਆ ਕਰ, ਬਾਣੀ ਸੁਣਿਆ ਕਰ, ਜੀਵਨ ਨਹੀਂ ਮਿਲਣਾ ਬਾਰ-ਬਾਰ, ਨਾ ਸਫਰੀ ਵਕਤ ਗਵਾਇਆ ਕਰ, ਉਹ ਗੁਰਬਾਣੀ ਹਰਦਮ ਪੜ੍ਹਿਆ ਕਰ, ਗੁਰਬਾਣੀ ਹਰਦਮ ਗਾਇਆ ਕਰ। ਤੇਰੀ ਜ਼ਿੰਦਗੀ ਤਾਂ ਸਫਲ ਹੋਏਗੀ, ਤਾਂ ਭਲਾ ਹੋਏਗਾ, ਤੂੰ ਗੁਰੂ ਦੇ ਸ਼ਬਦ ਨੂੰ ਸੁਣ। ਗੁਰ ਸ਼ਬਦੇ ਮਨ ਮਾਨਿਆ, ਜਿਹੜਾ ਗੁਰੂ ਦੇ ਸ਼ਬਦ ਨਾਲ ਜੁੜਦਾ ਉਹਦਾ ਨਾ ਮੰਨਣ ਵਾਲਾ ਮਨ ਮੰਨ ਜਾਂਦਾ ਹੈ, ਅਪਤੀਜ ਪਤੀਣਾ, ਨਾ ਭਿੱਜਣ ਵਾਲਾ ਮਨ ਵੀ ਭਿੱਜ ਜਾਂਦਾ ਹੈ, ਭਾਵ ਪ੍ਰਭਾਵਿਤ ਹੁੰਦਾ ਗੁਰੂ ਦੇ ਸ਼ਬਦ ਤੋਂ। ਗੁਰੂ ਨਾਨਕ ਸਚ ਨੀਂਵ ਸਾਜ ਸਤਿਗੁਰ ਸੰਗ ਲੀਣਾ। ਗੁਰੂ ਨਾਨਕ ਦੇਵ ਜੀ ਨੇ ਸੱਚ ਦੇ ਮਹਿਲ ਦੀ ਨੀਂਹ ਰੱਖੀ ਹੈ। ਇਹ ਨੀਂਹ ਹੈ ਗੁਰੂ ਨਾਨਕ ਦੇ ਸੱਚ ਦੇ ਮਹਿਲ ਦੀ। ਇਹ ਨੀਂਹ ਰੱਖੀ ਜਾਂਦੀ ਹੈ ਸੱਚ ਨਾਲ, ਗੁਰੂ ਦੇ ਸ਼ਬਦ ਨਾਲ ਤੇ ਆਪਣੀ ਕਰਨੀ ਦੇ ਨਾਲ। ਸਤਜੁਗ ਆ ਲੀਣਾ, ਸਤਿਗੁਰ ਸੰਗ ਲੀਣਾ। ਤੇ ਹਰ ਇੱਕ ਸਿੱਖ ਗੁਰੂ ਦੇ ਨਾਲ ਜੁੜ ਕੇ ਇਸ ਮਹਿਲ ਦੀ ਉਸਾਰੀ ਕਰਨ ਵਿੱਚ ਆਪਣਾ ਯੋਗਦਾਨ ਪਾ ਰਿਹਾ। ਦੇਖੋ, ਗੁਰੂ ਸਾਹਿਬ ਨੇ ਸਿੱਖਾਂ ਨੂੰ ਸਿੱਖੀ ਪੜ੍ਹਾਈ ਤੇ ਸਿੱਖਾਂ ਨੇ ਸਿੱਖੀ ਪੜ੍ਹੀ। ਇਸ ਦਾ ਅਰਥ ਹੋ ਗਿਆ ਵੀ ਸਿੱਖੀ ਇੱਕ ਪੜ੍ਹਾਈ ਹੈ, ਗੁਰੂ ਘਰ ਇੱਕ ਸਕੂਲ ਹੈ, ਗੁਰਬਾਣੀ ਸਾਡਾ ਸਿਲੇਬਸ ਹੈ। ਤੇ ਇਹ ਸਿਲੇਬਸ ਪੜ੍ਹ ਕੇ ਆਪਾਂ ਸਮਾਜ ਵਿੱਚ, ਧਰਮ ਦੇ ਵਿੱਚ ਵੱਡੀਆਂ ਵੱਡੀਆਂ ਡਿਗਰੀਆਂ ਪ੍ਰਾਪਤ ਕਰਨੀਆਂ ਨੇ। ਇਮਾਨਦਾਰੀ ਦੀ ਡਿਗਰੀ, ਗੁਰਸਿੱਖ ਦੀ ਡਿਗਰੀ, ਸਾਧੂ ਦੀ ਡਿਗਰੀ, ਸੰਤ ਦੀ, ਬ੍ਰਹਮ ਗਿਆਨੀ ਦੀ, ਸ਼ਹੀਦਾਂ ਦੀਆਂ ਡਿਗਰੀਆਂ ਇਸ ਸਿਲੇਬਸ ਵਿੱਚੋਂ ਹੀ ਮਿਲਦੀਆਂ ਨੇ। ਸੇਵਾਦਾਰੀ ਦੀ ਡਿਗਰੀ ਇੱਥੇ ਆ ਕੇ ਮਿਲਣੀ ਹੈ, ਸਾਧਕ ਦੀ ਡਿਗਰੀ ਇੱਥੇ ਆ ਕੇ ਮਿਲਣੀ ਹੈ। ਇਸ ਲਈ ਆਪਾਂ ਗੁਰਬਾਣੀ ਨੂੰ ਸਿਲੇਬਸ ਸਮਝ ਕੇ ਚੱਲਾਂਗੇ ਨਾ, ਵੀ ਰੋਜ਼ ਮੈਂ ਜਪਜੀ ਸਾਹਿਬ ਦੀ ਬਾਣੀ ਪੜ੍ਹਨੀ ਹੈ, ਫਿਰ ਨਾਲ ਨਾਲ ਸਮਝਣੀ ਹੈ। ਹੁਣ ਜਪਜੀ ਸਾਹਿਬ ਬਾਰੇ ਮੈਨੂੰ ਗਿਆਨ ਹੋ ਗਿਆ, ਕੰਠ ਵੀ ਹੋ ਗਈ, ਹੁਣ ਮੈਂ ਜਾਪ ਸਾਹਿਬ ਤੇ ਆ ਜਾਂ। ਫਿਰ ਤੁਸੀਂ ਆਸਾ ਕੀ ਵਾਰ ਪੜ੍ਹੋ, ਫਿਰ ਸੁਖਮਨੀ ਸਾਹਿਬ ਤੇ ਆ ਜਾਓ, ਫਿਰ 12 ਮਾਹ ਨੂੰ ਸਮਝੋ। ਇਹ ਸਿਲੇਬਸ ਤੇ ਸਾਰੀ ਜ਼ਿੰਦਗੀ ਨਹੀਂ ਮੁੱਕਣਾ। ਪਰ ਆਪਾਂ ਜਪਜੀ ਸਾਹਿਬ ਤੋਂ ਸ਼ੁਰੂ ਹੁੰਨੇ ਹਾਂ, 80 ਸਾਲ ਦੀ ਉਮਰ ਹੋ ਜਾਂਦੀ ਹੈ, ਜਪਜੀ ਸਾਹਿਬ ਦੇ ਹੀ ਖੜੇ ਹੁੰਨੇ ਆ। ਇੰਜ ਲੱਗਦਾ ਵੀ ਗੁਰੂ ਸਾਹਿਬ ਨੇ ਹੋਰ ਬਾਣੀ ਕੋਈ ਨਹੀਂ ਉਚਾਰੀ। ਕਦੀ ਸਕੂਲ ਵਿੱਚ ਐਸਾ ਨਹੀਂ ਕੀਤਾ। ਉੱਥੇ ਅਸੀਂ ਕਹਿੰਦੇ ਵੀ ਵੱਧ ਤੋਂ ਵੱਧ ਸਿਲੇਬਸ ਪੜ੍ਹਿਆ ਜਾਵੇ, ਵੱਧ ਤੋਂ ਵੱਧ ਬੁੱਕਸ ਪੜ੍ਹੀਆਂ ਜਾਣ, ਵੱਧ ਤੋਂ ਵੱਧ ਗਿਆਨ ਲਿਆ ਜਾਵੇ। ਇੱਥੇ ਅਸੀਂ ਕਹਿੰਦੇ ਵੀ ਇੱਕ ਪੜ੍ਹਦੀ ਬਹੁਤ ਹੈ। ਨਹੀਂ, ਮਹਾਰਾਜ ਨੇ ਉਚਾਰੀਆਂ ਵੀ ਤੈਨੂੰ ਹਰ ਤਰ੍ਹਾਂ ਦਾ ਗਿਆਨ ਹੋਵੇ, ਹਰ ਤਰ੍ਹਾਂ ਦੀ ਸਮਝ ਹੋਵੇ, ਸਿੱਖਾ ਤੂੰ ਕਿਸੇ ਵੀ ਪੱਖ ਤੋਂ ਮਾਰ ਨਾ ਖਾਵੇਂ। ਇਸ ਲਈ ਕਿਉਂਕਿ ਦੁਨੀਆ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਨਾ ਬੁਰਾਈਆਂ ਨੇ, ਐਬ ਨੇ, ਵਿਕਾਰ ਨੇ, ਦੁੱਖ ਨੇ, ਝਮੇਲੇ ਨੇ, ਜੰਜਾਲ ਨੇ, ਤੇ ਹਰੇਕ ਦਾ ਉੱਤਰ, ਸੋਲਿਊਸ਼ਨ ਗੁਰਬਾਣੀ ਦੇ ਵੱਖ-ਵੱਖ ਥਾਵਾਂ ਤੇ, ਵੱਖ-ਵੱਖ ਸ਼ਬਦਾਂ ਵਿੱਚ, ਵੱਖ-ਵੱਖ ਬਾਣੀਆਂ ਦੇ ਵਿੱਚ ਪਿਆ।
ਇਸ ਲਈ ਜਦੋਂ ਪੜ੍ਹਾਂਗੇ ਸਾਰੀ ਸਮਝ ਆ ਜਾਏਗੀ। ਤਾਂ ਮਹਾਰਾਜ ਕਹਿੰਦੇ ਨੇ ਸਤਿਗੁਰ ਸੰਗ ਲੀਣਾ, ਜਿਨ੍ਹਾਂ ਨੇ ਗੁਰੂ ਜੀ ਦਾ ਸੰਗ ਕੀਤਾ, ਭਾਵ ਸੰਗਤ ਵਿੱਚ ਆਏ ਨੇ, ਜੁੜੇ ਨੇ, ਉਹ ਲੀਨ ਹੋ ਗਏ ਨੇ, ਉਹ ਵੀ ਇਸ ਸਿੱਖੀ ਦੇ ਮਹਿਲ ਦਾ ਹਿੱਸਾ ਬਣ ਗਏ ਹਨ। ਗੁਰ ਅਰਜੁਨ ਘਰ ਗੁਰ ਰਾਮਦਾਸ ਅਪਰੰਪਰ ਬੀਣਾ। ਵੀਣਾ ਕਹਿੰਦੇ ਨੇ ਬੇਨ ਨੂੰ, ਜਿਹੜੀ ਵੀਣਾ ਵਜਾਈ ਜਾਂਦੀ ਹੈ, ਜਿਹੜੇ ਯੋਗੀ ਵੀ ਵਜਾਉਂਦੇ ਸਨ, ਜਿਹਨੂੰ ਕ੍ਰਿਸ਼ਨ ਜੀ ਦੀ ਬਾਂਸਰੀ ਨੂੰ ਵੀ ਵੀਣਾ ਕਿਹਾ ਗਿਆ। ਧੰਨ ਧੰਨ ਰਾਮ ਬੇਨ ਬਾਜੈ, ਮਧੁਰ ਮਧੁਰ ਧੁਨ ਅਨਹਦ ਗਾਜੈ। ਇੱਥੇ ਵੀਣਾ ਦਾ ਅਰਥ ਹੈ ਸ਼ਬਦ ਦੀ ਵੀਣਾ, ਨਾਮ ਦੀ ਬੀਣ। ਗੁਰੂ ਜੀ ਦੀ ਜਿਹੜੀ ਮੱਤ ਹੈ ਉਹ ਸਾਡੇ ਲਈ ਇੱਕ ਬੀਨ ਹੈ, ਜਿਹਦੇ ਵਿੱਚੋਂ ਗਿਆਨ ਦਾ ਨਾਦ ਨਿਕਲਦਾ ਹੈ ਤੇ ਇਹਦੇ ਅਨੁਸਾਰ ਚੱਲ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਰੰਗੀਨ, ਹਸੀਨ ਤੇ ਖੂਬਸੂਰਤ ਬਣਾ ਸਕਦੇ ਹਾਂ। ਉਹ ਕਿੱਥੇ ਹੈ? ਕਹਿੰਦੇ ਗੁਰ ਅਰਜੁਨ ਘਰ ਗੁਰ ਰਾਮਦਾਸ ਅਪਰੰਪਰ ਬੀਣਾ। ਗੁਰੂ ਅਰਜਨ ਦੇਵ ਜੀ ਨੇ ਗੁਰੂ ਰਾਮਦਾਸ ਜੀ ਦੇ ਘਰ ਦੇ ਵਿੱਚ ਪ੍ਰਗਟ ਹੋ ਕੇ ਪਰਮੇਸ਼ਰ ਦੇ ਨਾਮ ਦੀ ਬੀਨ ਨੂੰ, ਭਾਵ ਇਸ ਨਾਮ ਦੇ ਗਿਆਨ ਨੂੰ ਆਪਣੇ ਅੰਦਰ ਵੀ ਵਸਾ ਲਿਆ ਹੈ। ਉਹ ਨਾਮ ਫਿਰ ਸ਼ਬਦ ਦੇ ਰੂਪ ਚ ਪ੍ਰਗਟ ਹੁੰਦਾ ਹੈ। ਉਹ ਸ਼ਬਦ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ। ਜਿਹੜਾ ਪ੍ਰਾਣੀ ਬਾਣੀ ਨਾਲ ਜੁੜਦਾ ਹੈ, ਬਾਣੀ ਪੜ੍ਹਦਾ ਹੈ, ਬਾਣੀ ਸੁਣਦਾ ਹੈ, ਉਹਦੀ ਕਾਇਆ ਕਲਪ ਹੋ ਜਾਂਦੀ ਹੈ। ਉਹਨਾਂ ਦੀਆਂ ਜ਼ਿੰਦਗੀਆਂ ਬਦਲ ਜਾਂਦੀਆਂ ਨੇ, ਉਹਨਾਂ ਦਾ ਸੰਸਾਰ ਬਦਲਦਾ ਹੈ ਤੇ ਉਹਨਾਂ ਦਾ ਫਿਰ ਇੱਕ ਗੁਰੂ ਤੇ ਭਰੋਸਾ ਬਣਦਾ ਹੈ। ਉਹ ਆਪਣੇ ਗੁਰੂ ਦੇ ਪੱਕੇ ਤੇ ਪੂਰੇ ਗੁਰਸਿੱਖ ਹੋ ਜਾਂਦੇ ਨੇ।